ਮੇਰੀਓ ਧੀਓ, ਮੇਰੀਓ ਭੈਣੋ, ਜਾਂ ਮੇਰੇ ਜਿਹੜੇ ਵੀ ਨੌਜਵਾਨ ਵੀਰ ਸੁਣਦੇ ਪਏ ਨੇ, ਸੁਣਿਆ ਜੇ, ਜਿਸ ਕੌਮ ਦੇ ਆਪ ਜੀ ਵਾਰਸ ਹੋ, ਉਹਨਾਂ ਨੂੰ ਕਿਸ ਚੀਜ਼ ਦਾ ਨਿੱਘ ਮਿਲਦਾ ਹੈ। ਸਾਧ ਸੰਗਤ, ਉੱਥੇ ਬਚਨ ਕਹਿ ਗਏ, ਬਾਬਾ ਜੋਰਾਵਰ ਸਿੰਘ ਬੋਲਦੇ ਨੇ, ਦਾਦੀ ਮਾਂ, ਦਾਦੀ ਮਾਂ, ਕਿਉਂ ਸਾਨੂੰ ਧਰਵਾਸਾ ਪਈ ਦੇਨੀ ਏ? ਸਾਨੂੰ ਪਤਾ ਹੈ ਇਹ ਹਨੇਰੀ ਰਾਤ ਠੰਡ ਬੜੀ ਹੈ, ਇੱਥੇ ਕੋਈ ਕੱਪੜਾ ਨਹੀਂ ਤੇ ਮਾਂ ਤੂੰ ਕਹਿੰਦੀ ਨਿੱਘ ਦਿਆਂਗੀ। ਮਾਂ ਉਸੇ ਵੇਲੇ ਗਲਾ ਭਰਿਆ, ਕਹਿੰਦੀ ਪੁੱਤ ਵੇਖਾਂ, ਜਿਸ ਪੰਥ ਦੇ ਤੁਸੀਂ ਵਾਰਸ ਹੋ, ਅੱਜ ਜਿਸ ਪੰਥ ਦੀ ਅਗਵਾਈ ਤੁਸੀਂ ਕਰਨੀ ਹੈ, ਤੇ ਅੱਜ ਤੁਹਾਡੇ ਨਾਲ ਮੈਂ ਸਮੁੱਚੀ ਕੌਮ ਨੂੰ ਦੱਸ ਕੇ ਜਾਣਾ ਚਾਹੁੰਦੀ ਖਾਂ, ਅਸਲ ਵਿੱਚ ਜਿਹੜੇ ਸਿੱਖ ਪੰਥ ਦੇ ਵਾਰਸ ਹੁੰਦੇ ਨੇ ਉਹਨਾਂ ਨੂੰ ਨਿੱਘ ਮਿਲਦਾ ਕਿੱਥੋਂ ਹੈ। ਕਹਿਣ ਲੱਗੀ, ਪੁੱਤ ਵੇ, ਮੈਂ ਤੁਹਾਨੂੰ ਤੁਹਾਡੇ ਬਜ਼ੁਰਗਾਂ ਦੇ ਇਤਿਹਾਸ ਦੇ ਵਿੱਚੋਂ ਬਾਤ ਪਾਵਾਂ ਕਿ ਤੁਹਾਡੇ ਇਸ ਸੋਢ ਵੰਸ਼ ਦੇ ਵਿੱਚੋਂ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀ ਤਵੀ ਤੇ ਬਹਿ ਕੇ ਉਹਨਾਂ ਨੇ ਧਰਮ ਦੀ ਖਾਤਰ ਆਪਾ ਵਾਰਿਆ ਸੀ, ਤੇ ਜਿਹੜਾ ਤੁਹਾਡਾ ਦਾਦਾ ਸੀ ਗੁਰੂ ਤੇਗ ਬਹਾਦਰ, ਉਹ ਕਿਵੇਂ ਸਰਕਾਰਾਂ ਅੱਗੇ, ਹਕੂਮਤ ਅੱਗੇ, ਪਾਪ ਅੱਗੇ, ਜ਼ੁਲਮ ਅੱਗੇ ਨਹੀਂ ਸੀ ਝੁਕਿਆ। ਆਓ ਉਹਨਾਂ ਸ਼ਹੀਦਾਂ ਦੀਆਂ ਦਾਸਤਾਨਾਂ ਦੇ ਵਿੱਚੋਂ ਮੈਂ ਤੁਹਾਨੂੰ ਨਿੱਘ ਦੇਣ ਦਾ ਯਤਨ ਕਰਾਂ। ਆਖੋ ਸਤਨਾਮ।